ਖੇਡਾਂ, ਪੜ੍ਹਾਈ ਅਤੇ ਸੱਭਿਆਚਾਰ ਖੇਤਰ ਵਿੱਚ ਵੱਡੀਆਂ ਪ੍ਰਾਪਤੀਆਂ ਕਰਨ ਦੇ ਨਾਲ-ਨਾਲ ਬਰਨਾਲਾ ਦੀ ਨਾਮਵਰ ਵਿੱਦਿਅਕ ਸੰਸਥਾ SD ਕਾਲਜ ਨੇ ਕੈਂਸਰ ਦੀ ਬਿਮਾਰੀ ਪ੍ਰਤੀ ਆਮ ਲੋਕਾਂ ਨੂੰ ਜਾਗਰੂਕ ਕਰਨ ਲਈ ਸੈਮੀਨਾਰ ਦਾ ਆਯੋਜਨ ਕੀਤਾ, ਜਿਸ ਵਿੱਚ world cancer care charitable society ਦੇ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਨੇ ਉਚੇਚੇ ਤੌਰ ਤੇ ਸ਼ਮੂਲੀਅਤ ਕੀਤੀ। ਇਸ ਮੌਕੇ ਡਾਕਟਰ ਧਾਲੀਵਾਲ ਨੇ ਕੈਂਸਰ ਦੀ ਬਿਮਾਰੀ ਦੇ ਕੁਝ ਪੱਖਾਂ ਦਾ ਜ਼ਿਕਰ ਕਰਦੇ ਹੋਏ ਆਮ ਲੋਕਾਂ ਨੂੰ ਇਸ ਬਿਮਾਰੀ ਦੇ ਖਾਤਮੇ ਲਈ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਪ੍ਰੇਰਨਾ ਵੀ ਦਿੱਤੀ।
ਮੈਂ thanks ਕਰਦਾ ਜੀ, ਅੱਜ ਮੈਂ ਬਰਨਾਲਾ ਸਾਹਿਬ ਦੇ ਜੋ ਸ਼ਹਿਰ ਹੈ ਤੁਹਾਡਾ SD colleges groups ਦੇ ਵਿੱਚ ਸੈਮੀਨਾਰ ਸੀ ਕੈਂਸਰ ਦਾ। Thanks ਸਾਰੀ ਮੈਨੇਜਮੈਂਟ ਦਾ। ਅਸੀਂ ਵਰਲਡ ਕੈਂਸਰ ਦਾ ਇੱਕ ਨਵਾਂ ਪ੍ਰੋਗਰਾਮ ਹੈ, ਐਜੂਕੇਟ ਦਾ ਫਿਊਚਰ ਜਨਰੇਸ਼ਨ, ਗਾਂਹ ਵਾਲੀ ਪੀੜ੍ਹੀ ਨੂੰ ਐਜੂਕੇਟ ਕੀਤਾ ਜਾਵੇ ਵੀ ਰੋਗਾਂ ਤੋਂ ਬਚਣਾ ਕਿਵੇਂ ਹੈ, ਠੀਕ ਹੈ। ਤੇ ਮੇਰੇ ਲਈ ਗ੍ਰੇਟ ਡੇ ਹੈ ਜੀ ਅੱਜ। ਮੈਂ ਜੇ ਅੱਜ ਇੱਥੇ ਬੱਚੇ ਘਰ ਜਾਣਗੇ, ਹਰ ਘਰ 'ਚ ਪੰਜ ਮੈਂਬਰ ਹੈ ਤੇ ਮੈਂ ਲਗਭਗ ਹਜ਼ਾਰਾਂ ਲੋਕਾਂ ਨੂੰ ਅੱਜ ਇੱਕ ਦਿਨ ਦੇ ਵਿੱਚ ਐਜੂਕੇਟ ਕਰਤਾ ਕੈਂਸਰ ਤੋਂ ਤੇ ਡਾਇਬੀਟੀਜ਼ ਤੋਂ ਬਚਣਾ ਕਿਵੇਂ ਹੈ, ਸਮਾਜਿਕ ਕੁਰੀਤੀਆਂ, ਸਾਦੇ ਵਿਆਹ, ਸਾਦੇ ਮਰਨੇ। ਐਂਡ ਮੇਰਾ ਬੜਾ ਮਨ ਖੁਸ਼ ਹੈ ਜੀ। ਬੜੇ ਡਿਸਕਸ ਕੀਤੇ ਅੱਜ ਆਪਾਂ ਨੂੰ, ਫਰਟੀਲਾਈਜ਼ਰ, ਪੈਸਟੀਸਾਈਡ ਨੂੰ ਧਿਆਨ ਨਾਲ ਯੂਜ਼ ਕਰੋ, ਠੀਕ ਹੈ, ਦਿਮਾਗੀ ਬੋਝ ਘਟਾਓ, ਠੀਕ ਹੈ। ਐਂਡ ਅਸੀਂ ਲੱਗੇ ਹਾਂ ਸਰਕਾਰ ਨਾਲ ਮੋਢੇ ਨਾਲ ਮੋਢਾ ਜੋੜ ਕੇ। ਐਂਡ ਅਸੀਂ 12,783 ਪਿੰਡ ਹੈ ਜੀ, 11,500 ਅਸੀਂ ਚੈੱਕਅਪ ਕਰ ਚੁੱਕੇ ਹਾਂ। ਅਗਲੇ ਸਾਲ ਡੇਢ ਸਾਲ ਸਾਰਾ ਚੈੱਕਅਪ ਕਰ ਦਿਆਂਗੇ। ਸਾਡੇ ਤਾਂ ਇੰਗਲੈਂਡ ਵਾਲੇ ਤਾਂ ਕਹਿੰਦੇ ਜੀ ਪਹਿਲੀ ਸਟੇਜ, ਕਿ ਅਸੀਂ ਕਹਿੰਦੇ ਕੈਂਸਰ ਕਿਸੇ ਨੂੰ ਹੋਵੇ ਹੀ ਨਾ, ਪਰ ਕਿਚਨ ਠੀਕ ਕਰ ਲਓ। ਅੱਜ ਇੱਕ ਮੇਨ ਸਾਡਾ ਮੁੱਦਾ ਸੀ ਵੀ ਰਸੋਈ ਨੂੰ ਠੀਕ ਕਰੋ, ਖਾਣ ਪਾਣ ਠੀਕ ਕਰੋ, ਵੀ ਕੈਂਸਰ ਕਿਸੇ ਨੂੰ ਹੋਵੇ ਹੀ ਨਾ। ਹਰ ਕੈਂਸਰ ਪਹਿਲਾਂ ਇੱਕ ਸਿਗਨਲ ਦਿੰਦਾ 6 ਮਹੀਨੇ ਪਹਿਲਾਂ, ਹੋਣ ਤੋਂ ਪਹਿਲਾਂ, ਵੀ ਮੈਂ ਤੇਰੇ ਘਰੇ ਆ ਰਿਹਾ। ਆਪਾਂ ਇੱਕ ਕੈਂਸਰ ਨੂੰ ਇੱਕ ਉਦਾਹਰਨ ਲੈ ਲੈਂਦੇ ਹਾਂ, ਜਿਹੜਾ ਕਿ ਅੱਜ ਕਹੋ ਇੱਥੇ ਲੋਕਾਂ ਦੇ ਤੇਜ਼ਾਬੀ ਮਾਦਾ ਬਣਨ ਲੱਗ ਜਾਂਦਾ, ਐਸਿਡਿਟੀ, ਠੀਕ ਹੈ। ਜਿਹਦੇ ਉਹ ਬਣਨ ਲੱਗ ਗਿਆ, 3 ਮਹੀਨੇ ਪੁੱਠੇ ਸਿੱਧੇ ਡਕਾਰ ਆਉਣ ਲੱਗ ਗਏ, ਗਲੇ 'ਚ ਇੱਥੋਂ ਮੱਚਣ ਲੱਗ ਜਾਂਦਾ ਨਾ, ਛਾਤੀ ਆਮ ਹੋ ਜਾਂਦਾ, ਠੀਕ ਹੈ। ਤੇ ਉਸ ਬੰਦੇ ਨੂੰ ਮਿਹਦੇ ਦਾ ਕੈਂਸਰ ਆ ਗਿਆ, ਫੂਡ ਪਾਈਪ ਦਾ ਕੈਂਸਰ। ਉਹਨੂੰ ਉਹ ਤੋਂ ਬਚਣਾ ਕਿਵੇਂ ਹੈ? ਤਲੀਆਂ ਚੀਜ਼ਾਂ, ਮਿੱਠਾ, ਮਤਲਬ ਉਹ ਘਟਾ ਕੇ ਜੇ ਤੁਸੀਂ ਰੈਗੂਲਰ ਐਕਸਰਸਾਈਜ਼ ਕਰੋ, ਹਰ ਘੰਟੇ ਪਾਣੀ ਪੀਓ, ਤਾਂ ਠੀਕ ਹੋ ਜਾਓ। ਜੇ ਕੈਂਸਰ ਆਇਆ ਨਹੀਂ, ਪਰ ਉਹ ਕੈਂਸਰ ਦੇ ਲੱਛਣ ਆਉਣੇ ਸ਼ੁਰੂ ਹੋ ਗਏ ਵੀ ਮੈਂ ਤੇਰੇ ਘਰ ਨੂੰ ਆ ਰਿਹਾ ਭਾਈ, ਉਹਨੇ ਘੰਟੀ ਜਿਹੀ ਖੜਕਾਤੀ, ਉਹ ਤੇਰੇ ਦਰਵਾਜ਼ੇ ਤੇ ਖੜਾ ਹੈ, ਇਹਦਾ ਮਤਲਬ ਤੁਸੀਂ ਪਹਿਲਾਂ ਹੀ ਠੀਕ ਕਰ ਸਕਦੇ ਹੋ। ਇਹ ਮੈਂ ਸਭ ਨੂੰ ਅੱਜ ਇਹੀ ਬੱਚਿਆਂ ਨੂੰ ਇਹੀ ਬੇਨਤੀਆਂ ਕੀਤੀਆਂ ਵੀ ਸਾਡੇ ਬੱਚੇ ਆ ਘਰੇ, ਮਾਂ-ਬਾਪ ਨੂੰ ਸਮਝਾਉਣਗੇ ਜਾ ਕੇ। ਐਂਡ ਵਰਲਡ ਕੈਂਸਰ ਜੀ ਪੂਰੀ ਕਮਿਟਡ ਹੈ। ਅਸੀਂ ਲੁਧਿਆਣੇ ਨੂੰ ਅੱਡ 25 ਕੈਂਪ ਮਨਜ਼ੂਰ ਕੀਤੇ ਆ। ਐਂਡ ਲੁਧਿਆਣੇ ਦੀ ਬਹੁਤ ਵੱਡੀ ਕੰਪਲੇਂਟ ਹੈ ਗੰਦੇ ਨਾਲੇ ਦੀ। ਮੈਂ ਖੁਦ ਉਸ ਕੈਂਪ ਤੇ ਪਰਸਨਲੀ ਆਪ ਆਇਆ। ਅਸੀਂ ਸਾਰਾ ਲੁਧਿਆਣਾ ਚੈੱਕਅਪ ਕਰ ਦਿਆਂਗੇ। ਵਰਲਡ ਕੈਂਸਰ ਪੰਜਾਬ ਸਰਕਾਰ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੱਲੇ ਕੱਲੇ ਪਿੰਡ ਪਹੁੰਚ ਰਹੀ ਹੈ। ਐਂਡ ਹਰ ਚੀਜ਼ ਅਸੀਂ ਸਾਡੇ ਲੋੜਵੰਦ ਭੈਣ ਭਰਾਵਾਂ ਨੂੰ, ਗਰੀਬ ਵਰਡ ਵੀ ਮੈਂ ਯੂਜ਼ ਕਰ ਲੈਂਦਾ, ਮੇਰਾ ਵੀ ਪਿੰਡ ਜਨਮ ਹੋਇਆ ਸੀ, ਕਿਸਾਨ ਸਾਰੇ ਅਸੀਂ ਗਰੀਬ ਹੀ ਹੁੰਦੇ ਹਾਂ। ਐਂਡ ਅਸੀਂ ਹਰ ਚੀਜ਼ ਫ੍ਰੀ ਦੇਵਾਂਗੇ ਜੋ ਇੰਗਲੈਂਡ ਸਰਕਾਰ ਮੇਰੀ ਵਾਈਫ ਨੂੰ ਦਿੰਦੀ ਹੈ, ਤੇ ਮੈਂ ਪੰਜਾਬ ਦੀ ਹਰ ਮੇਰੀ ਮਾਂ ਭੈਣ, ਅਸੀਂ ਹਰ ਟੈਸਟ ਫ੍ਰੀ ਕਰਾਂਗੇ। ਵਰਲਡ ਕੈਂਸਰ ਇੱਕੋ ਸੰਸਥਾ ਵਰਲਡ ਦੁਨੀਆ ਦੇ ਵਿੱਚ ਜਿਹੜੀ ਅੱਠ ਕਿਸਮ ਦਾ ਕੈਂਸਰ ਸੜਕ ਤੇ ਚੈੱਕਅਪ ਕਰ ਦਿੰਦੇ ਆ। ਅਸੀਂ 15 ਫਰਵਰੀ ਤੋਂ ਬਾਅਦ ਇੱਥੇ ਆਵਾਂਗੇ, ਫਿਰ ਬਰਨਾਲਾ 'ਚ ਚੈੱਕਅਪ ਕਰਾਂਗੇ ਸਾਰੇ ਬਰਨਾਲੇ ਨੂੰ। ਛਾਤੀ ਦਾ ਕੈਂਸਰ, ਬੱਚੇਦਾਨੀ ਦਾ, ਮੂੰਹ ਦਾ, ਗਲੇ ਦਾ, ਹੱਡੀਆਂ ਦਾ, ਗਦੂਦਾਂ ਦਾ, blood cancer, BP, diabetes and ਆਹ ਜਿਹੜਾ ਲਫ਼ਜ਼ ਬੋਲਦਾ ਤੁਹਾਨੂੰ ਅੱਧਿਆਂ ਨੂੰ ਚੰਗਾ ਨਹੀਂ ਲੱਗਣਾ, ਅਸੀਂ ਦਵਾਈ ਦੇ ਲੰਗਰ ਲਾਉਂਦੇ ਹਾਂ, ਤੁਸੀਂ ਲਾਉਂਦੇ ਆ ਜਲੇਬੀਆਂ ਪਕੌੜਿਆਂ ਦੇ, ਠੀਕ ਹੈ। ਗੁਰੂ ਦੇ ਲੰਗਰ ਵੀ ਬਹੁਤ ਜ਼ਰੂਰੀ ਹੈ, ਪਰ ਉਹ ਸਾਦੇ ਰੱਖਿਆ ਕਰੋ, ਉਹ ਪੈਸੇ ਬਚਾ ਕੇ। ਨਾਲ ਦਵਾਈ ਦੇ ਲੰਗਰ ਵੀ ਬਹੁਤ ਜ਼ਰੂਰੀ ਹੈ, ਕਿਉਂਕਿ 40 ਸਾਲ ਤੋਂ ਬਾਅਦ ਬੰਦਾ ਕੋਈ ਨਾ ਕੋਈ ਗੋਲੀ ਖਾਣ ਲੱਗ ਜਾਂਦਾ, ਠੀਕ ਹੈ। ਨਾਲ ਬੇਨਤੀ ਕਰਦਾ ਵੀ ਸਾਡੇ ਕੋਲ ਬਹੁਤ ਸੋਹਣੇ ਗੁਰੂ ਘਰ ਹੈ, ਉਹਨਾਂ 'ਚ ਸੋਹਣਾ ਪ੍ਰਚਾਰ ਕੀਤਾ ਜਾਵੇ ਰੱਬ ਦਾ, ਤੇ ਨਾਲ ਸੋਹਣੇ ਹਸਪਤਾਲ ਵੀ ਬਹੁਤ ਜ਼ਰੂਰੀ ਹੈ। ਹਸਪਤਾਲ ਸਾਡੇ ਕੋਲ ਸੋਹਣੇ ਹੈ ਨਹੀਂਗੇ। ਮੇਰੇ ਘਰ 'ਚ ਕੋਈ ਖੁਸ਼ੀ ਹੈ ਜਾਂ ਗਮੀ ਹੈ, ਮੈਂ ਹਸਪਤਾਲ ਨੂੰ ਵੀ ਦਾਨ ਜ਼ਰੂਰ ਕਰਾਂ, ਠੀਕ ਹੈ। ਐਂਡ ਮੈਂ ਤਾਂ NRI world ਨੂੰ ਬਾਹਰ ਕੈਨੇਡਾ, ਇੰਗਲੈਂਡ, ਹੁਣ ਮੈਂ ਇਸ ਤੋਂ ਬਾਅਦ ਸਿੰਗਾਪੁਰ ਤੇ ਆਸਟ੍ਰੇਲੀਆ ਜਾ ਰਿਹਾ, ਉੱਥੇ ਵੀ ਇਹੀ ਬੇਨਤੀ ਕਰਨੀ ਉਹਨਾਂ ਲੋਕਾਂ ਨੂੰ ਵੀ ਆਪਣੇ ਹਸਪਤਾਲ ਠੀਕ ਕਰੀਏ ਸਰਕਾਰ ਦੇ ਨਾਲ ਮਿਲ ਕੇ, ਠੀਕ ਹੈ। ਜੇ ਸਾਰਾ ਪੰਜਾਬ ਹੈ, ਹਰ ਘਰ 'ਚ ਮਾਂ-ਬਾਪ ਨੇ ਜਾਣਾ ਹੀ ਜਾਣਾ ਜਦੋਂ ਬਜ਼ੁਰਗ ਹੋ ਗਏ, ਠੀਕ ਹੈ। ਤੁਹਾਡੇ ਘਰ 'ਚ ਕੋਈ ਖੁਸ਼ੀ ਹੈ, ਬੱਚਾ ਪੈਦਾ ਹੋਇਆ, ਤੁਸੀਂ ਖੁਸ਼ੀ ਜਾ ਕੇ ਪੁੱਛੋ ਹਸਪਤਾਲ ਨੂੰ ਵੀ ਯਾਰ ਦੋ ਪੱਖੇ ਲਵਾ ਦਿੰਦੇ ਆ, ਦੋ ਬੈੱਡ ਲੈ ਦਿੰਦੇ ਆ। ਇੱਕ ਸਾਲ ਪੰਜਾਬ ਦੇ ਲੋਕੋ, ਆਹ ਸੁਣ ਲਓ ਪੁਆਇੰਟ, ਇੱਕ ਸਾਲ ਤੁਸੀਂ ਆਹ ਸਾਦੇ ਵਿਆਹ ਕਰਕੇ, ਸਾਦੇ ਮਰਨੇ ਕਰਕੇ ਉਹ ਸਾਰਾ ਦਾਨ ਹਸਪਤਾਲਾਂ ਤੇ ਲਾ ਦਿਓ, ਹਸਪਤਾਲ ਭਰ ਜਾਣਗੇ। ਤੁਹਾਡਾ ਵੀ ਡਿਊਟੀ ਬਣਦੀ ਹੈ ਨਾ ਇੱਕ। ਮੈਂ ਚੰਗੇ ਸਾਧੂ ਸੰਤਾਂ ਨੂੰ ਵੀ ਬੇਨਤੀ ਕਰਦਾ, ਆਓ, ਸੋਹਣੇ ਸਕੂਲ ਕਾਲਜ ਹੋਣੇ ਚਾਹੀਦੇ ਆ ਤੇ ਸੋਹਣੇ ਹਸਪਤਾਲ ਹੋਣੇ ਬਹੁਤ ਜ਼ਰੂਰੀ ਹੈ, ਸਾਡੀਆਂ ਸਿਹਤ ਸੇਵਾਵਾਂ। ਆਓ ਲੋਕੋ, ਰਲ ਕੇ ਸਾਦੇ ਜੀਵਨ ਤੇ ਪਹਿਰਾ ਦਿਓ। ਜੇ ਤਾਂ ਸਾਦੇ ਜੀਵਨ ਤੇ ਪਹਿਰਾ ਦੇ ਲਓਗੇ ਤੇ ਰੋਗਾਂ ਤੋਂ ਬਚ ਜਾਓਗੇ, ਤੇ ਨਹੀਂ ਤਾਂ ਫਿਰ ਤੁਹਾਨੂੰ ਰੋਗਾਂ ਦੀ ਰਾਜਧਾਨੀ ਤਾਂ ਬਣੀ ਗਈ ਪੰਜਾਬ। ਪਰ ਆਪਾਂ ਇਹਨੂੰ ਠੀਕ ਕਰ ਲਾਂਗੇ, ਫਿਰ ਸਾਡਾ ਸਾਥ ਦਿਓ। ਸਾਡਾ ਸਾਥ, ਸਾਨੂੰ ਤੁਹਾਡੇ ਪੈਸੇ ਦੀ ਲੋੜ ਨਹੀਂ, ਨੋ ਨੀਡ ਮਨੀ, ਠੀਕ ਹੈ। ਪਰ ਤੁਸੀਂ ਆਪਣੇ ਘਰ ਨੂੰ ਠੀਕ ਕਰੋ, ਰਸੋਈ ਨੂੰ ਠੀਕ ਕਰੋ ਅੱਜ ਤੋਂ ਬਾਅਦ। ਬਸ ਆਪਦੀ ਖਾਣ ਜੋਗੀ ਸਬਜ਼ੀ ਬੀਜੋ, ਕੋਈ ਸਪਰੇਆਂ ਨਹੀਂ, ਕੋਈ ਫਰਟੀਲਾਈਜ਼ਰ ਨਹੀਂ ਪਾਉਣੇ, ਸਿਰਫ ਰੂੜੀ ਦਾ ਰੇਹ ਪਾਉਣਾ। ਬਹੁਤ ਧੰਨਵਾਦ, ਫਿਰ ਮਿਲਦੇ ਹਾਂ ਜੀ। Thank you.